Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਦੋਂ ਕੋਈ ਦੂਸਰਾ ਵਿਅਕਤੀ ਕ੍ਰੋਧ ਵਿੱਚ ਆ ਕੇ ਮਾਰਨ ਲੱਗੇ ਜਾਂ ਕੁਬੋਲ ਬੋਲੇ ਜਾਂ ਗਾਲਾਂ ਆਦਿਕ ਕੱਢੇ, ਇਹਨਾਂ ਸਾਰੀਆਂ ਗੱਲਾਂ ਨੂੰ ਧੀਰਜ ਨਾਲ ਸਹਿ ਜਾਣਾ, ਇਸੇ ਨੂੰ ਸ਼ਾਂਤੀ ਕਹਿੰਦੇ ਹਨ। ਜਿਹੜਾ ਕੰਮ ਦੁਨੀਆ ਵਿੱਚ ਔਖੇ ਤੋਂ ਔਖਾ ਹੈ, ਉਸ ਕੰਮ ਨੂੰ ਆਦਮੀ ਸ਼ਾਂਤੀ ਨਾਲ ਪੂਰਾ ਕਰ ਲੈਂਦਾ ਹੈ। ਹਿਰਦੇ ਵਿੱਚ ਸ਼ਾਂਤੀ ਦਾ ਗੁਣ ਧਾਰਨ ਕਰਨਾ ਵੱਡੀ ਚੰਗੀ ਗੱਲ ਹੈ। ਪੁਰਾਣੇ ਸਮੇਂ ਵਿੱਚ ਜਦੋਂ ਭਗਤ ਕਬੀਰ ਜੀ, ਭਗਤ ਨਾਮਦੇਵ ਜੀ ਭਗਤੀ ਕਰਨ ਲੱਗੇ ਤਾਂ ਬ੍ਰਾਹਮਣ ਲੋਕਾਂ ਨੇ ਉਹਨਾਂ ਨਾਲ ਵੱਡੀ ਈਰਖਾ ਕੀਤੀ ਅਤੇ ਉਸੇ ਵਕਤ ਦੇ ਬਾਦਸ਼ਾਹਾਂ ਕੋਲੋਂ ਵੱਡੀਆਂ ਵੱਡੀਆਂ ਤਕਲੀਫਾਂ ਦਿਵਾਈਆਂ, ਪਰ ਭਗਤਾਂ ਨੇ ਉਹਨਾਂ ਤਕਲੀਫਾਂ ਨੂੰ ਸਹਾਰਿਆ, ਸ਼ਾਂਤੀ ਨਾਲ ਭਗਤੀ ਕਰਨ ਲਈ ਹੀ ਤਤਪਰ ਰਹੇ। ਸ਼੍ਰੀ ਨਿਰੰਕਾਰ ਜੀ ਨੇ ਉਹਨਾਂ ਦੀ ਭਗਤੀ ਤੇ ਖੁਸ਼ ਹੋ ਕੇ ਉਹਨਾਂ ਨੂੰ ਅਡੋਲ ਦੇਖ ਕੇ ਉਹਨਾਂ ਦੇ ਕਾਰਜ ਆਪ ਪੂਰੇ ਕੀਤੇ। ਸਾਡੀ ਅੱਜ ਦੀ ਕਬੀਰ ਜੀ ਅਤੇ ਭਾਈ ਮਨੀ ਸਿੰਘ ਜੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ, ਕਿਸ ਤਰ੍ਹਾਂ ਭਗਵਾਨ ਨੇ ਉਹਨਾਂ ਦੇ ਕਾਰਜ ਆਪ ਸਵਾਰੇ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਮੇਂ ਕਬੀਰ ਸਾਹਿਬ ਦੀ ਬਦਨਾਮੀ ਕਰਨ ਲਈ ਕੁਝ ਪੰਡਤਾਂ ਨੇ ਆਮ ਦੁਨੀਆ ਨੂੰ ਚਿੱਠੀਆਂ ਲਿਖ ਭੇਜੀਆਂ ਕਿ ਇਸ ਤਰੀਕ ਨੂੰ ਕਬੀਰ ਜੀ ਦੇ ਘਰ ਜੱਗ ਹੋਵੇਗਾ, ਆਪ ਨੇ ਦਰਸ਼ਨ ਦੇਣੇ, ਅਤੇ ਹਰ ਚਿੱਠੀ ਦੇ ਹੇਠਾਂ ਕਬੀਰ ਜੀ ਦਾ ਨਾਮ ਲਿਖ ਦਿੱਤਾ। ਜੱਗ ਦਾ ਦਿਨ ਨੇੜੇ ਆ ਗਿਆ। ਕਬੀਰ ਜੀ ਇੱਕ ਸੰਘਣੇ ਵਣ ਵਿੱਚ, ਜੋ ਕਿ ਉੱਥੋਂ ਨੇੜੇ ਹੀ ਸੀ, ਜਾ ਲੁਕੇ ਅਤੇ ਸ਼੍ਰੀ ਨਿਰੰਕਾਰ ਜੀ ਨੇ ਆਪ ਕਬੀਰ ਜੀ ਦਾ ਸਰੂਪ ਧਾਰ ਕੇ ਜੱਗ ਸੰਪੂਰਨ ਕੀਤਾ। ਲੋਕ ਕਬੀਰ ਜੀ ਦੀ ਵਡਿਆਈ ਕਰਦੇ ਤੁਰੇ ਜਾ ਰਹੇ ਸਨ ਤਾਂ ਕਬੀਰ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ: ਕਬੀਰਾ ਤੂੰ ਹੀ ਕਬੀਰ, ਤੂੰ ਤੇਰੋ ਨਾਉ ਕਬੀਰ, ਰਾਮ ਰਤਨ ਤਬ ਪਾਈਐ ਜੋ ਪਹਿਲੇ ਤਜੇ ਸਰੀਰ। ਕਿਉਂਕਿ ਜੇ ਪਰਮਾਤਮਾ ਇਹ ਕੰਮ ਆਪ ਸੰਪੂਰਨ ਨਾ ਕਰਦੇ ਤਾਂ ਭਗਤ ਦੀ ਨਿੰਦਿਆ ਹੁੰਦੀ ਅਤੇ ਫਿਰ ਪਰਦਿਓਂ ਬਾਹਰ ਹੀ ਆ ਗਏ। ਸ਼੍ਰੀ ਨਿਰੰਕਾਰ ਜੀ ਅਲੋਪ ਹੋ ਗਏ ਅਤੇ ਸਾਰੇ ਜਗਤ ਵਿੱਚ ਕਬੀਰ ਜੀ ਦਾ ਜਸ ਫੈਲ ਗਿਆ। ਇਹ ਸਭ ਕਬੀਰ ਜੀ ਦੀ ਸ਼ਾਂਤੀ ਦੇ ਧੀਰਜ ਦਾ ਹੀ ਫਲ ਸੀ। ਇਸੇ ਤਰ੍ਹਾਂ ਨਾਮਦੇਵ ਜੀ ਨੇ ਵੀ ਸ਼ਾਂਤੀ ਰੱਖੀ ਅਤੇ ਉੱਥੋਂ ਦੇ ਬਾਦਸ਼ਾਹ ਨੇ ਇਹਨਾਂ ਨੂੰ ਤਕਲੀਫ ਦਿੱਤੀ ਅਤੇ ਕਿਹਾ, ਮੋਈ ਗਊ ਨੂੰ ਜਵਾ ਦਿਓ। ਗਊ ਤੇ ਪਰਮਾਤਮਾ ਨੇ ਜਵਾ ਦਿੱਤੀ ਅਤੇ ਭਗਤ ਜੀ ਦੀ ਲਾਜ ਰੱਖ ਲਈ। ਪਰ ਬਾਦਸ਼ਾਹ ਨੂੰ ਭਗਤ ਦੀ ਬੇਅਦਬੀ ਦੇ ਕਾਰਨ ਸੂਲ ਹੋਣ ਲੱਗ ਪਿਆ ਅਤੇ ਉਸਨੇ ਕਾਜ਼ੀਆਂ ਸਮੇਤ ਹਾਜ਼ਰ ਹੋ ਕੇ ਨਾਮਦੇਵ ਜੀ ਦੇ ਚਰਨਾਂ ਤੇ ਆ ਡਿੱਗਾ ਅਤੇ ਆਪਣੀ ਭੁੱਲ ਬਖਸ਼ਵਾਈ। ਇਸੇ ਤਰ੍ਹਾਂ ਹੀ ਨਾਮਦੇਵ ਜੀ ਦੀ ਛੰਨ ਵੀ ਵਾਹਿਗੁਰੂ ਨੇ ਆਪ ਤਿਆਰ ਕੀਤੀ। ਪਾਰ ਪੜੋਸ਼ਨ ਪੂਛ ਲੈ ਨਾਮਾ, ਕਹਿ ਪੈ ਸ਼ਾਨ ਛਵਾਈ ਹੋ, ਤੋ ਪੈ ਦੁਗਣੀ ਮਜੂਰੀ ਦਹਿਓ, ਮੋਕੋ ਬੇੜੀ ਦੇਹੁ ਪਤਾਈ ਹੋ। ਦਿਲ ਵਿੱਚ ਪੂਰਨ ਸ਼ਾਂਤੀ ਹੋਣ ਕਰਕੇ ਵਾਹਿਗੁਰੂ ਨੇ ਆਪ ਉਹਨਾਂ ਦੇ ਕੰਮ ਸਵਾਰੇ। ਇਸੇ ਤਰ੍ਹਾਂ ਮਹਾਗਿਆਨੀ ਭਾਈ ਮਨੀ ਸਿੰਘ ਜੀ ਵੀ ਸ਼ਹੀਦ ਹੋਣ ਸਮੇਂ ਅੰਗ ਅੰਗ ਕਟਾਉਂਦੇ ਹਨ, ਪਰ ਚਿੱਤ ਵਿੱਚ ਸ਼ਾਂਤੀ ਹੋਣ ਕਰਕੇ ਸਤਿਗੁਰੂ ਅਰਜਨ ਦੇਵ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਵਾਂਗ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਅਡੋਲ ਬੈਠੇ ਸ਼੍ਰੀ ਜਪਜੀ ਸਾਹਿਬ ਦਾ ਪਾਠ ਕਰ ਰਹੇ ਹਨ। ਇਧਰੋਂ ਜਲਾਦ ਅੰਗ ਅੰਗ ਕੱਟਦੇ ਹਨ ਅਤੇ ਉਧਰੋਂ ਜਪਜੀ ਸਾਹਿਬ ਦਾ ਪਾਠ ਹੋ ਰਿਹਾ ਹੈ। ਅਖੀਰ ਜਦੋਂ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ, ਉਧਰੋਂ ਅੰਗ ਵੀ ਕੱਟੇ ਜਾਂਦੇ ਹਨ ਅਤੇ ਸਿਰ ਦੀ ਵਾਰੀ ਵੀ ਆ ਜਾਂਦੀ ਹੈ, ਤਾਂ ਅਖੀਰਲੀ ਆਵਾਜ਼ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਇਹ ਪਾਠ ਸੰਪੂਰਨ ਹੋਇਆ ਤਾਂ ਉਧਰੋਂ ਸੀਸ ਕੱਟਿਆ ਗਿਆ। ਇੱਕ ਭਾਈ ਮਨੀ ਸਿੰਘ ਜੀ ਹੀ ਨਹੀਂ, ਬਲਕਿ ਹੋਰ ਬੇਅੰਤ ਹੀ ਸਿੰਘ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਸ਼ਾਂਤੀ ਦੇ ਪੁੰਜ ਹੋਏ ਹਨ। ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ ਆਦਿਕ। ਖਾਲਸਾ ਜੀ ਗੁਰੂ ਦੇ ਇਹਨਾਂ ਹੁਕਮਾਂ ਅਨੁਸਾਰ ਮੁੱਢ ਤੋਂ ਹੀ ਸ਼ਾਂਤੀ ਵਰਤਦਾ ਆਇਆ ਹੈ ਅਤੇ ਹੁਣ ਵੀ ਵਰਤਦਾ ਹੈ। ਸਤਿਗੁਰੂ ਜੀ ਸ਼ਾਂਤੀ ਦੇ ਧਾਰਨੀ ਕਰਨ ਲਈ ਇਸ ਤਰ੍ਹਾਂ ਉਪਦੇਸ਼ ਦਿੰਦੇ ਹਨ। ਮਨ ਕਠੋਰ ਸ਼ਬਦ ਭੇਦ ਤੂੰ ਸ਼ਾਂਤ ਵਸੈ ਮਨ ਆਏ, ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਏ ਥਾਏ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ, ਪੁੱਛੋ ਗਿਆਨੀ ਜਾਏ। ਇਹਨਾਂ ਗੁਰਵਾਕਾਂ ਤੋਂ ਤਾਂ ਇਹੀ ਪਤਾ ਲੱਗਦਾ ਹੈ ਕਿ ਕਾਮ ਕ੍ਰੋਧ ਆਦਿਕਾਂ ਨੂੰ ਤਿਆਗ ਕੇ ਜਿਹੜਾ ਕੰਮ ਸ਼ਾਂਤੀ ਨਾਲ ਕੀਤਾ ਜਾਵੇ, ਵਾਹਿਗੁਰੂ ਆਪ ਉਹ ਕੰਮ ਨੂੰ ਥਾਏ ਪਾਉਂਦਾ ਹੈ, ਪੂਰਾ ਕਰਦਾ ਹੈ। ਵਾਹਿਗੁਰੂ ਦੀ ਪ੍ਰਾਪਤੀ ਵੀ ਸ਼ਾਂਤੀ ਕਰਕੇ ਹੀ ਹੁੰਦੀ ਹੈ। ਜਦੋਂ ਜੀਵ ਦੇ ਹਿਰਦੇ ਵਿੱਚ ਸੇਵਾ ਜਾਂ ਭਜਨ ਭਗਤੀ ਕਰਨ ਕਰਕੇ ਸ਼ਾਂਤੀ ਆ ਜਾਂਦੀ ਹੈ, ਤਾਂ ਵਾਹਿਗੁਰੂ ਦੇ ਚਰਨਾਂ ਨਾਲ ਇਹ ਅਭੇਦ ਹੋ ਜਾਂਦਾ ਹੈ ਅਤੇ ਆਨੰਦ ਲੈਂਦਾ ਹੈ। ਜਿਸ ਤਰ੍ਹਾਂ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸ਼ਾਂਤ ਪਾਈ ਗੁਰ ਸਤਿਗੁਰੂ ਪੂਰੇ, ਸੁਖ ਉਪਜੇ ਬਾਜੇ ਅਨਹਦ ਤੂਰੇ। ਇਸ ਸ਼ਾਂਤੀ ਦੇ ਹੋਣ ਕਰਕੇ ਹੀ ਜੀਵ ਉਸ ਉੱਚ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ। ਇਸ ਲਈ ਹਰ ਵਿਅਕਤੀ ਨੂੰ ਚਾਹੀਦਾ ਹੈ ਹਿਰਦੇ ਵਿੱਚ ਸ਼ਾਂਤੀ ਧਾਰਨ ਕਰਕੇ ਮਨੁੱਖਾ ਜਨਮ ਦਾ ਸੱਚਾ ਲਾਭ ਉਠਾਵੇ। ਸ਼ਾਂਤੀ ਹੋਣ ਕਰਕੇ ਦਿਲ ਸ਼ਾਂਤ ਹੋਵੇ, ਤਪਤ ਤ੍ਰਿਸ਼ਨਾ ਆਦਿ ਸਭ ਨਸ ਜਾਂਦੇ, ਜਗਤ ਹਰ ਕਾ ਰੂਪ ਸਭ ਦਿਸ ਪੈਂਦਾ, ਮਨੋਂ ਵੈਰ ਵਿਰੋਧ ਸਭ ਮਿਟ ਜਾਂਦੇ, ਸਾਧ ਸੰਗਤ ਦੇ ਨਾਲ ਪਿਆਰ ਵੱਧਦਾ, ਜਨਮ ਮਰਨ ਆਦਿਕ ਭਗਤ ਕੱਟ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।